ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੇ ਕੋਲੇ, ਤਾਜ਼ੀਆਂ ਸੂਈਆਂ ਨੇ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ, ਵੱਡੀਆਂ ਝੋਟੀਆਂ ਨੇ। ਤਾਂ ਵੀਰਾਂ ਨੂੰ ਬੇਨਤੀ ਆ ਵੀਰੇ, ਵੀਡੀਓ ਐਂਡ ਤਾਈਂ ਜ਼ਰੂਰ ਵੇਖਿਓ ਜੀ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ, ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵੀਰ ਜੀ, ਵਧੀਆ, ਠੀਕ ਜੀ। Kuljinder Dairy Farm ਵੇਖਣ ਵਾਲੇ ਸਾਰੇ ਭੈਣ ਭਰਾ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਵੀਰ ਜੀ, ਨਾਂ ਦੱਸਿਓ ਆਪਣਾ।
ਨਾਂ ਜੀ ਸੋਨੂ ਸੀੜਾ, ਤੇ ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਤੇ ਮੋਬਾਈਲ ਨੰਬਰ ਵੀਰ ਜੀ ਚੁਰਾਨਵੇਂ ਛੇ ਸੌ ਅਠਵੰਜਾ ਚੁਰੰਜਾ ਅੱਠ ਸੌ ਸਤਵੰਜਾ।
ਹਾਂਜੀ। ਹਾਂਜੀ, ਠੀਕ ਹੈ ਜੀ।
ਬਾਕੀ ਵੀਰ ਜੀ ਤੁਸੀਂ ਸਕਰੀਨ ਤੇ ਚਲਾ ਦੇਣਾ, ਸਾਰੇ ਵੀਰ ਵੇਖ ਲੈਣਗੇ, ਉੱਪਰ ਸਕਰੀਨ ਦੇ ਉੱਪਰ ਚੱਲਦਾ ਵੇਖ ਲੈਣਗੇ ਜੀ।
ਬਿਲਕੁਲ ਜੀ।
ਪਿੰਡ ਵੀਰ ਜੀ ਆਪਣਾ ਸੀੜਾ ਜੀ, ਕਾਲਾ ਘਣੀਆਂ, ਕਾਲਾ ਫਗਾਨਾ ਤੇ ਅਲੀਵਾਲ ਬਟਾਲਾ ਰੋਡ ਤੋਂ ਫਤਿਹਗੜ੍ਹ ਚੂੜੀਆਂ ਤੇ ਮਹਾਰਾਜ ਜੀ ਆਪਣਾ ਪਿੰਡ ਆ।
ਹਾਂਜੀ, ਠੀਕ ਹੈ ਜੀ।
ਹਾਂਜੀ,
ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਵੀਰੇ, ਵੀਡੀਓ ਐਂਡ ਤੇ ਹੀ ਵੇਖ ਲਿਓ। ਸੂਈਆਂ ਸਵਾਈਆਂ ਝੋਟੀਆਂ ਨੇ, ਕੱਦ ਕਾਠ ਵਾਲੀਆਂ ਨੇ, ਪਲੀਆਂ ਜੁੜੀਆਂ ਨੇ। ਤਾਂ ਨਵਾਂ ਪਸ਼ੂ ਹੈ ਵੀਰੇ, ਪਹਿਲਾ ਦੂਜਾ ਸੂਆ ਝੋਟੀਆਂ, ਹਨਾ ਜੀ?
ਸਾਰੀ ਜੀ ਸ਼ਕੀਨ ਕੱਟੀਆਂ ਸਾਰੀਆਂ ਬਹੁਤ ਸਾਤ ਤੁਹਾਨੂੰ ਕੱਟੀ ਵਿਖਾਣਾ ਕਿੱਡੀ ਚੰਗੀ ਪਸ਼ੂ, ਸਾਰੇ ਆਪਣੇ ਨਵੇਂ ਪਸ਼ੂ ਨੇ, ਕਾਲੇ ਆ ਬੰਬ, ਵਧੀਆ ਦੁੱਧ ਵਾਲੇ ਪਸ਼ੂ, ਸਾਰੇ ਦੁਧਾਰੂ ਪਸ਼ੂ ਚੰਗੇ।
ਬਿਲਕੁਲ ਬਿਲਕੁਲ। ਠੀਕ ਹੈ ਜੀ।
ਬਾਕੀ ਵੀਰ ਜੀ ਤੁਹਾਡੇ ਚੈਨਲ ਦੀ ਸਿਫਤ ਆ ਵੀ ਤੁਸੀਂ ਜੋ ਕੁਝ ਹੈਗੇ ਉਹ ਕੁਝ ਵਿਖਾਉਂਦੇ, ਤੇ ਫਿਰ ਵੀਰ ਯਕੀਨ ਕਰਕੇ ਵੈਸੇ ਵੀ ਮਾਲ ਉੱਦਾਂ ਵੀ ਮੰਗਾ ਲੈਂਦੇ ਆ ਤੇ ਆ ਕੇ ਵੀ ਲੈ ਜਾਂਦੇ ਆ।
ਹਾਂਜੀ,
ਵੀ ਕੁਲਜਿੰਦਰ ਦੇ ਚੈਨਲ ਤੇ ਜੋ ਹੈਗਾ ਉਹ ਹੀ ਬਸ ਦੱਸਦੇ ਆ, ਤੇ ਉਹ ਤੁਹਾਡੇ ਚੈਨਲ ਦੇ ਰਾਹੀਂ ਵੀ ਬੰਦੇ ਜ਼ਿਆਦਾ ਮਾਲ ਲੈ ਜਾਂਦੇ, ਤੁਹਾਨੂੰ ਵੀ ਫੋਨ ਕਰਕੇ ਪੁੱਛਦੇ ਆ ਵੀ ਕਿੱਦਾਂ, ਤੇ ਤੁਸੀਂ ਚਲੋ ਦੱਸ ਦਿੰਦੇ, ਤੁਹਾਡੀ ਮਿਹਰਬਾਨੀ ਤੁਹਾਡੀ ਵੀ।
ਬਿਲਕੁਲ ਵੀਰ ਜੀ, ਬਿਲਕੁਲ ਬਿਲਕੁਲ। ਤਾਂ ਵੀਰ ਜੀ, ਹਾਂ, ਇਹ ਬੇਨਤੀ ਤੇ ਹਰ ਵੀਡੀਓ 'ਚ ਮੈਂ ਕਰਦਾ ਕਿ ਵੀਰੇ ਪਸ਼ੂ ਦੇ ਲਾਗੇ ਇੱਕ ਟਾਈਮ ਜ਼ਰੂਰ ਪਹੁੰਚਿਆ ਕਰੋ, ਹਨਾ ਜੀ? ਉਹ ਤੁਹਾਡਾ ਆਪਣਾ ਫਰਜ਼ ਹੈ ਵੀਰ ਜੀ, ਕਿਉਂਕਿ ਤੁਸੀਂ ਰਕਮ ਖਰਚਣੀ ਆ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਾਜੀ। ਬਾਕੀ ਪਸ਼ੂ ਚੰਗੇ ਨੇ ਤੇ ਫਿਰ ਕੋਈ ਗੱਲ ਨਹੀਂ ਹੁੰਦੀ, ਬੰਦਾ ਭਾਵੇਂ ਆ ਕੇ ਲੈ ਜੇ ਭਾਵੇਂ ਮੰਗਾ ਲੇ, ਫਿਰ ਕੋਈ ਗੱਲ ਨਹੀਂ ਨਾ, ਸਾਰੇ ਵਧੀਆ।
ਹਾਂਜੀ ਹਾਂਜੀ,
ਜੇ ਮਾੜਾ ਪਸ਼ੂ ਹੋਵੇ ਤਾਂ ਫਿਰ ਆਪ ਨੂੰ ਡਰ ਰਹਿੰਦਾ।
ਬਿਲਕੁਲ। ਨਾਲੇ ਕੰਮ ਤੁਹਾਡਾ ਵੀਰੇ ਸਾਫ ਸੁਥਰਾ ਆ, ਹਨਾ ਜੀ?
ਹਾਂਜੀ ਹਾਂਜੀ ਹਾਂਜੀ
ਤਾਂ ਇਹ ਆ ਕਿ ਵਪਾਰੀ ਵੀਰ ਪਸ਼ੂ ਖੜਦੇ, ਰੇਟ ਵੀ ਜਾਇਜ਼ ਹੁੰਦਾ,
ਬਾਜੀ, ਜ਼ਿਆਦਾ ਪੁਰਾਣੇ ਸਮੇਂ ਦਾ ਕੰਮ ਹੈ, ਫਿਰ ਤੁਹਾਨੂੰ ਪਤਾ ਫਿਰ ਤਜਰਬਾ ਵੀ ਬੰਦੇ ਦਾ ਵੱਧ ਜਾਂਦਾ ਨਾ, ਇਹ ਵੀ ਬੜਾ ਫਰਕ ਪੈ ਜਾਂਦਾ ਜੀ।
ਵੱਧ ਜਾਂਦਾ ਜੀ, ਵੱਧ ਜਾਂਦਾ। ਬਿਲਕੁਲ ਬਿਲਕੁਲ।
ਹਾਂ, ਪਸ਼ੂ ਸਾਰੇ ਵੇਖ ਕੇ ਲਿਆਈਦੇ ਆ ਜੀ।
ਬਾਕੀ ਬਿਲਕੁਲ, ਤਾਂ ਸੱਤ ਅੱਠ ਸਾਲ ਵੀਰੇ ਮੈਂ ਵੀ ਕੀਤਾ ਵਪਾਰ ਹੀ ਪਹਿਲਾਂ, ਚਲੋ ਹੁਣ ਪਰਮਾਤਮਾ ਆ ਲਾਈਨ 'ਚ ਆ ਗਏ, ਹਨਾ ਜੀ? ਪਰ ਕਦੀ ਕਿਸੇ ਕੋਲ ਲਾਂਭਾ ਨਹੀਂ ਲਿਆ ਸੀਗਾ।
ਹਾਂਜੀ ਹਾਂਜੀ, ਨਾ ਜੀ, ਲਾਮੇ ਵਾਲਾ ਕੰਮ ਕਰਨਾ ਕਿਉਂ, ਘੱਟ ਵੇਚ ਲਓ
ਬਿਲਕੁਲ ਕਦੀ ਨਹੀਂ ਲਿਆ ਸੀਗਾ, ਸਾਫ ਸੁਥਰਾ ਕੰਮ ਸੀਗਾ। ਤੇ ਇਹੋ ਅਪੀਲ ਹੁੰਦੀ ਆ ਹੁਣ ਵੀਡੀਓ ਦੇ ਵਿੱਚ ਵੀ ਵੀ ਵੀਰਾਂ ਨੂੰ ਵੀ ਪਹਿਲਾਂ ਆ ਕੇ ਕਹੀਦਾ ਕਿ ਵੀਰ ਜੀ ਜੋ ਹੈਗਾ ਦੱਸਿਓ, ਤੇ ਵੀਡੀਓ 'ਚ ਹਰ ਵੀਡੀਓ 'ਚ ਕਹੀਦਾ ਕਿ ਵੀਰੇ ਪਸ਼ੂ ਦੇ ਲਾਗੇ ਪਹੁੰਚਣਾ, ਵੇਚ ਆ ਕੇ ਲੈਣਾ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਆ, ਹਨਾ ਜੀ?
ਬਸ ਜੀ, ਬਸ ਬਸ ਜੀ, ਬਸ ਬਸ ਜੀ, ਬਸ
ਆਪਾਂ ਤਾਂ ਵੀਡੀਓ ਬਣਾ ਲਈ ਪੰਜ ਦਸ ਮਿੰਟ ਦੀ, ਹਨਾ ਜੀ?
ਬਸ ਬਸ ਬਾਕੀ ਨਹੀਂ ਜੀ।
ਆਪਾਂ ਤਾਂ ਇੱਕ ਐਡਰੈਸ ਦੱਸਣਾ ਤੇ ਇੱਕ ਪਸ਼ੂ ਵਿਖਾ ਲੈਣਾ ਤੁਹਾਨੂੰ, ਪਹੁੰਚ ਕੇ ਦੇਖ ਪਰਖ ਕਰਨੀ ਤੁਹਾਡੀ।
ਵੇਖੋ ਨਹੀਂ ਕੁਲਜਿੰਦਰ ਜੀ, ਯਕੀਨ ਵੀ ਹੁੰਦਾ ਨਾ ਕੁਝ ਤੁਹਾਡੇ ਤੇ, ਸਾਡੇ ਦੇ ਲੋਕ ਯਕੀਨ ਕਰਦੇ ਆ, ਤੁਹਾਡੇ ਤੇ ਵੀ ਕਰਦੇ ਆ, ਫਿਰ ਕੰਮ ਤੇ ਫੇਰ ਹੀ ਚੱਲਦੇ ਆ, ਯਕੀਨ ਤੇ ਵੀ ਚੱਲਦੇ ਆ।
ਯਕੀਨ ਵੀ ਹੁੰਦਾ, ਬਿਲਕੁਲ ਬਿਲਕੁਲ। ਜ਼ਿਆਦਾਤਰ ਕਿਹੜੇ ਵੀਰਾਂ ਦੀ ਵੀਡੀਓ ਅਪਲੋਡ ਹੁੰਦੀ ਆ ਆਪਣੇ ਪੇਜ ਤੇ?
ਹਾਂਜੀ,
ਆਨਲਾਈਨ ਹੀ ਵਪਾਰੀ ਵੀਰ ਪਸ਼ੂ ਖੜਦੇ ਆ ਤਾਂ ਲੱਦ ਲੱਦ ਭੇਜਦੇ ਆ ਵੀਰੇ ਇਦਾਂ ਹੀ, ਹਨਾ ਜੀ?
ਸਾਰੇ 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 ਚਲੋ ਵਧੀਆ, ਸਾਰੇ ਸੋਹਣਾ ਕੰਮ ਕਰਨ ਦੇ, ਸਾਰੇ ਵਧੀਆ ਕੰਮ ਕਰੀ ਜਾਂਦੇ ਆ, ਆਪਣੇ ਹਿਸਾਬ ਨਾਲ ਸਾਰੇ ਕਰੀ ਜਾਓ, ਤੇ ਐਵੇਂ ਕਿਸੇ ਦੀ ਨਿੰਦਿਆ ਨਾ ਕਰੋ ਵੀ ਉਹਦਾ ਚੰਗਾ ਮੇਰਾ ਮਾੜਾ, ਮੇਰਾ ਮਾੜਾ ਉਹਦਾ ਚੰਗਾ, ਉਹਦਾ ਐਦਾਂ ਦਾ ਵਾ।
ਸੋਹਣਾ ਕਰਦੇ ਆ ਵੀਰੇ, ਬਿਲਕੁਲ। ਕਰੀ ਚਲੋ ਬਿਲ ਬਿਲਕੁਲ। ਨਹੀਂ ਨਹੀਂ, ਪਤਾ ਕੀ ਹੈ, ਇਹ ਇਹ ਤਾਂ ਸਾਹ ਵਾਲੀਆਂ ਚੀਜ਼ਾਂ, ਪਸ਼ੂ ਕਿਸੇ ਵੇਲੇ ਪੈ ਵੀ ਜਾਂਦਾ, ਬਾਕੀ ਇਹ ਹੈ ਕਿ ਸੱਚਾਈ ਦਾ ਬਹੁਤ ਵਾਧਾ।
ਹਾਂਜੀ ਹਾਂਜੀ, ਬਸ ਤੁਸੀਂ ਆਪ ਬਸ ਬਸ ਆਪ ਜੇ ਆਪਾਂ ਇੱਕ ਦੂਜੇ ਦੀ ਨਿੰਦਿਆ ਕਰੀ ਜਾਵਾਂਗੇ ਵੀ ਇਹ ਤਾਂ ਮੇਰਾ ਬਹੁਤਾ ਚੰਗਾ ਉਹਦਾ ਮਾੜਾ, ਉਹਦੇ ਨਾਲ ਕੋਈ ਬਹੁਤੀ ਗੱਲ ਨਹੀਂ ਹੋ ਜਾਂਦੀ ਹਨਾ।
ਬਿਲਕੁਲ। ਨਾ ਨਾ, ਬਹੁਤੀ ਨਹੀਂ ਹੁੰਦੀ ਜੀ, ਕਿਉਂਕਿ ਇਹ ਵਪਾ
ਜਿੰਨੇ ਵੀਰ ਜੀ ਜਿੰਨੇ ਪੈਸੇ ਲਾਉਣੇ ਉਹ ਗਾਹਕ ਸਿਆਣਾ।
ਸਿਆਣਾ ਜੀ, ਸਿਆਣਾ, ਬਿਲਕੁਲ ਬਿਲਕੁਲ।
ਹਾਂਜੀ ਵੀਰ ਜੀ, ਆਹ ਝੋਟੀ ਵਿਖਾਓ, ਪਹਿਲਾਂ ਕੱਟੀ ਦੋ ਦੀ ਚੌਗੀ ਸੂਈ ਆ ਜੀ, ਕੱਲ ਦੀ ਕੱਟੀ ਸੂਈ ਹੈ, ਵੇਖੋ ਭਾਜੀ ਫੇਸ, ਇਹ ਚੌਗੀ ਲੱਗੀ ਜੀ।
ਪਹਿਲਾ ਸੂਆ ਤਾਂ ਦੋ ਦੋ ਦੰਦ ਆ ਜੀ, ਚੋਗੀ ਲੱਗ ਗਈ ਹੈ ਜੀ।
ਹਾਂਜੀ ਹਾਂਜੀ, ਫੇਸ ਕੁਆਲਿਟੀ ਕੱਟੀ ਕਿੱਡੀ ਚੰਗੀ ਆ।
ਤਾਂ ਵੇਖੋ ਵੀਰੋ, ਚੈੱਕ ਕਰ ਲਿਓ, ਪਲੀ ਜੁੜੀ ਝੋਟੀ ਆ।
ਹਾਂਜੀ, ਸੋਹਣੀ ਝੋਟੀ ਕਿੱਡੀ ਆ, ਪਿੱਛੇ ਤੱਕ ਤਾਂ ਤੱਕ ਲੇਵਾ ਲਾਈ ਫਿਰਦੀ ਆ ਜੀ ਮਰੇ।
ਕਿਆ ਬਾਤ ਹੈ ਜੀ, ਲੇਵਾ ਲੂਵਾ ਬਹੁਤ ਸੋਹਣਾ।
ਫਿਰ ਆ ਵੀਰ ਜੀ, ਕਈ ਬੰਦੇ ਡਰਦੇ ਨੇ ਪਹਿਲਣਾਂ ਤੋਂ ਵੀ ਇਹ ਲੱਤਾਂ ਨਾ ਮਾਰਨ।
ਹਾਂਜੀ ਹਾਂਜੀ
ਇਹ ਕੱਟੀ ਐਡੀ ਚੰਗੀ ਆ ਵਿਚਾਰੀ, ਖਾਨਦਾਨੀ ਚੰਗੀ ਆ।
ਹਾਂਜੀ।
ਇਹਨੂੰ ਭਾਵੇਂ ਜਿਹੜੀ ਤਿੰਨ ਵਾਰੀ ਚੋਲੋ, ਇਹ ਵਿਚਾਰੀ ਤਿੰਨੇ ਵਾਰੀ ਵੀ ਮਿਲ ਪਊ, ਇਹ ਨਹੀਂ ਕੋਈ ਮੈਂ ਨਹੀਂ ਮਿਲਣਾ।
ਤਾਂ ਵੀਰ ਜੀ ਹੈ ਵੀ ਹੈ ਵੀ ਇੱਕ ਰੰਗ ਕਾਲੀ, ਪੂਛ ਤੋਂ ਲੈ ਕੇ ਤਾਂ ਸਿਰ ਤਾਈਂ, ਹਨਾ ਜੀ?
ਵੇਖੋ ਸੋਹਣਾ ਸੋਹਣ ਵੀ ਸੋਹਣਾ ਲੱਗਾ ਕੱਟੀ, ਪੂਰੀ ਜੈਡ ਬਲੈਕ ਵੀਰ ਜੀ, ਪੂਰੀ ਜੈਡ ਬਲੈਕ, ਪੂਰਾ ਪੂਰੀ ਜੈਡ ਬਲੈਕ।
ਜੈਡ ਬਲੈਕ ਝੋਟੀ ਬਹੁਤ ਸੋਹਣੀ।
ਮਗਰ ਕੱਟੀ ਕਿੱਡੀ ਸੋਹਣੀ ਆ ਵੇਖੋ ਵੀਰ ਜੀ, ਕੱਟੀ ਵੇਖੋ ਕਿੱਡੀ ਚੰਗੀ ਆ।
ਅੱਛਾ ਜੀ, ਇਹ ਕੱਟੀ ਆ ਗਈ ਹੈ। ਵੇਖੋ ਵੀਰਿਓ, ਚੰਗੇ ਸੀਮਨ ਦੀ ਫੇਸ ਕੁਆਲਿਟੀ ਇਹਦੀ ਬਹੁਤ ਸੋਹਣੀ ਕੱਟੀ ਦੀ।
ਆਖੋ ਹਾਂਜੀ, ਚੰਗੀ ਕੱਟੀ, ਬਹੁਤ ਸੋਹਣੀ ਕੱਟੀ ਆ। ਇਹ ਮਾਮਾ ਧੀਆਂ ਵੀਰ ਜੀ ਕੋਈ ਚੋ ਕੇ ਵੀ ਨਾ ਕੋਈ ਕੱਟੀ ਕੋਈ ਚੋ ਕੇ ਵੀ ਤਿੰਨ ਸੂਏ ਤੇ ਬਾਅਦ ਚ ਵੀ ਜਿੰਨੇ ਦੀ ਮਰਜ਼ੀ ਫੇਰ ਵੇਚ ਸਕਦਾ।
ਤਾਂ ਹਾਂਜੀ,
ਜਿੰਨਾ ਆਪਾਂ ਮੁੱਲ ਪਾ ਦੇਣਾ ਪੰਜਾਹ ਹਜ਼ਾਰ ਹੀ ਵੱਧ ਵਿਕ ਜੂ ਦੋ ਤਿੰਨ ਸੂਏ ਪੀ ਕੇ ਵੀ।
ਤੇ ਚਵਾ ਕਿਵੇਂ ਦਾ ਵੀਰ ਜੀ ਨਿਕਲਿਆ ਝੋਟੀ ਦਾ?
ਮਗਰ ਕੱਟੀ ਫੇਰ ਬਹੁਤ ਚੋਲਾ, ਬਹੁਤ ਪੋਲਾ ਵਧੀਆ।
ਇੱਕ ਨੰਬਰ।
ਹਾਂਜੀ, ਤੁਹਾਨੂੰ ਬੱਚਾ ਲਾ ਕੇ ਵਿਖਾ ਦਿੰਦੇ ਆ, ਤੁਹਾਨੂੰ ਬਾਅਦ 'ਚ ਵਿਖਾ ਦਿੰਦੇ ਹਾਂ, ਪਹਿਲਾਂ ਤੋੜ ਤਾਰ ਕੇ ਵਿਖਾ ਦਈਏ ਵੀਰ ਜੀ।
ਹਾਂ, ਵਿਖਾਲ ਦਿਓ। ਹਾਂਜੀ, ਤੋਰ ਦਿਓ। ਤਾਂ ਵੇਖੋ ਵੀਰੋ, ਪਹਿਲਾ ਸੂਆ ਝੋਟੀ ਆ ਗਈ ਆ, ਤਾਜੀ ਸੂਈ ਆ, ਮਗਰੇ ਦੇ ਕੱਟੀ ਆ ਗਈ ਆ। ਬਾਕੀ ਵੀਰੇ ਫੇਸ ਕੁਆਲਿਟੀ ਤਾਂ ਸਿੰਗ ਦੀ ਕੁਆਲਿਟੀ ਚੈੱਕ ਕਰ ਲਿਓ।
ਕਿੱਦਾਂ ਵੇਖੋ ਕਿ ਬੱਚੇ ਦੇਖੋ ਕਿੱਦਾਂ ਬੱਚੇ ਨੂੰ ਕਿਤੇ ਬੱਚੇ ਦਾ ਲਾਡ ਕਰਦੀ ਬੱਚੇ ਨੂੰ ਪੂਰੇ।
ਬਿਲਕੁਲ ਬਿਲਕੁਲ, ਬਹੁਤ ਸੋਹਣੀ ਝੋਟੀ ਆ, ਮਗਰ ਵੀ ਕੱਟੀ ਆ ਵੀਰਿਓ।
ਅਰੇ ਬੱਚੇ ਵੀ ਜ਼ਿਆਦਾ ਵੇਖ ਲਓ ਵੀਰ ਜੀ, ਉਹਦੇ ਬੱਚੇ ਜ਼ਿਆਦਾ ਬੱਝੇ ਉਹਨੇ ਆਪਣੇ ਬੱਚੇ ਨੂੰ ਲਾਡ ਕਰਦੀ ਜੇ।
ਬਿਲਕੁਲ। ਤਾਂ ਵੇਖੋ ਵੀਰੋ, ਲੇਵਾ ਚੈੱਕ ਕਰ ਲਿਓ ਤੇ ਥਣ ਵੇਖੋ, ਕਿਆ ਬਾਤ ਆ, ਬਹੁਤ ਸੋਹਣਾ ਥਣ ਕੱਢਿਆ ਝੋਟੀ ਨੇ ਪਹਿਲਣ ਨੇ। ਇੱਕ ਰੰਗ ਕਾਲੀ, ਪਲੀ ਜੁੜੀ। ਤਾਂ ਕਿਹੜਾ ਵੀ ਵੀਰ ਦੂਰੋਂ ਚੱਲ ਕੇ ਆਉਂਦਾ ਆ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ, ਸੋਹਣੀ ਸੁਨੱਖੀ ਆ।
ਬਾਕੀ ਗੱਲ ਵੀ ਇਹਦੇ ਦੋ ਹੀ ਦੋ ਹੀ ਚਵਾਈਆਂ ਹੋਈਆਂ, ਜਿੰਨੀਆਂ ਚਵਾਈਆਂ ਕਰੀ ਜਾਵੇ ਕੱਟੀ ਹੋਰ ਥਣ ਕੱਢਦੀ ਆਊਗੀ।
ਬਿਲਕੁਲ। ਇਹ ਤਾਂ ਵੀਰ ਜੀ ਜਿਉਂ ਜਿਉਂ ਚਵਾਈਆਂ ਹੋਣੀਆਂ ਤਿਉਂ ਤਿਉਂ ਇਹਨੇ ਦੁੱਧ ਤੇ ਹੋਣਾ, ਹਨਾ ਜੀ?
ਬਹੁਤ ਬਹੁਤ ਜ਼ਿਆਦਾ ਸੋਹਣੀ ਕੱਟੀ। ਹਾਂਜੀ ਹਾਂਜੀ ਹਾਂਜੀ।
ਤਾਂ ਵੀਰਿਓ ਚੈੱਕ ਕਰ ਲਿਓ, ਐ ਚਗਾਠਾ ਚਗੂਠਾ ਝੋਟੀ ਦਾ, ਪਲੀ ਜੁੜੀ ਆ, ਕਿਸੇ ਪਾਸਿਓਂ ਨਹੀਂ ਖੁੰਝੀ। ਵੇਖੋ ਵੀਰੇ।
ਆਪਣੀ ਆ ਆਉਂਦੀ ਕੱਟੀ ਦੇ ਆਉਂਦੀ, ਸਿੱਧੀ ਆਪਣੀ ਕੱਟੀ ਦੇ ਆਉਂਦੀ ਏ।
ਬਿਲਕੁਲ ਬਿਲਕੁਲ।
ਹੋਰ ਵੀ ਲਾਗੇ ਬੱਚੇ ਉਹਨੇ ਜਾਣਾ ਆਪਣੀ ਕੱਟੀ ਦੇ।
ਆ ਵੀਰੇ ਉਹ ਕੱਟੀ ਆ ਗਈ ਮਗਰ। ਬਾਕੀ ਵੀਰ ਕਹਿੰਦਾ ਧਾਰਾਂ ਵੀ ਮਾਰ ਕੇ ਵਿਖਾਲ ਦਿੰਨੇ ਆ। ਤਾਂ ਵੀਰੇ ਨਸਲ ਆ, ਕਿਉਂਕਿ ਕੋਈ ਵੀਰ ਲੈ ਵੀ ਜਾਊਗਾ ਚਾਰ ਪੰਜ ਸੂਏ ਵੀਰੇ ਚੋਗੇ, ਤੁਸੀਂ ਫਿਰ ਪਸ਼ੂ ਨੂੰ ਵੇਚ ਸਕਦੇ ਹੋ।
ਵਧੀਆ ਜੀ ਵੀਰ ਜੀ, ਤੁਸੀਂ ਸਿਆਣੇ ਜੇ, ਐਡੇ ਪਸ਼ੂ ਪਾਲਣੇ ਕਿਤੇ ਐਵੇਂ ਪਏ ਨੇ ਕਿ ਦੋਂਦੀਆਂ ਚੌਗੀਆਂ ਕੱਟੀਆਂ ਸੂਣੀਆਂ।
ਤਾਂ ਨਵਾਂ ਪਸ਼ੂ ਆ ਵੀਰੇ, ਹਨਾ ਜੀ? ਬਿਲਕੁਲ ਬਿਲਕੁਲ।
ਸਾਂਭ ਦੀ ਗੱਲ ਵੀਰ ਜੀ, ਖਰਚਾ ਵੀ ਆਉਂਦਾ ਜੇ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂ ਤੇ ਪਸ਼ੂ ਮੁੱਲ ਮੱਲ।
ਤਾਂ ਬਾਕੀ ਨਵੇਂ ਪਸ਼ੂ ਦਾ ਹੋਰ ਵਾਧਾ ਹੋ ਜਾਂਦਾ ਵੀਰ ਜੀ, ਹਨਾ ਜੀ?
ਬਿਲਕੁਲ ਜੀ ਬਿਲਕੁਲ।
ਕਦੋਂ ਮੈਂ ਵਪਾਰ ਸਟਾਰਟ ਕੀਤਾ ਸੀਗਾ ਤੇ ਚਲੋ ਜਿੰਨਾ ਵੀਰਾਂ ਦੀ ਸਲਾਹ ਲਈਦੀ, ਉਹ ਕਹਿੰਦੇ ਹੁੰਦੇ ਕਿ ਨਹੀਂ ਨਾ ਕੁਝ ਵੀ ਨਹੀਂ ਪਤਾ ਤੇ ਨਵਾਂ ਪਸ਼ੂ ਲੱਦ ਕੇ ਘਰ ਲੈ ਆਓ, ਕਿਉਂਕਿ ਉਹ ਗਾਂਹ ਵੀ ਵਾਧੇ ਮੰਦੀ ਰਹੂ।
ਹਾਂਜੀ ਹਾਂਜੀ। ਤੇ ਨਾ ਬਸ ਨਾ ਬਸ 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 ਵਾਧੇ ਬੰਦਾ ਵਾਧੇ ਬੰਦਾ ਜੀ, ਬਿਲਕੁਲ ਬਿਲਕੁਲ ਸਹੀ ਗੱਲ।
ਬਿਲਕੁਲ। ਤਾਂ ਵੀਰੇ ਇਹਦੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਹੋ ਜੂ?
ਮੁੱਲ ਤੇ ਵੀਰ ਜੀ ਚਲੋ ਹਰ ਬੰਦੇ ਚਲੋ ਆਪ ਆਪਣਾ ਕਰਦੇ, ਅਸੀਂ ਵੀ ਆਪਣਾ ਕਰਨਾ ਵਾ। ਵੇਚਣ ਤੇ ਕੱਟੀ ਬੰਦੇ ਵੇਚਣ ਨੂੰ ਲੱਖ ਦੀ ਵੀ ਵੇਚ ਦਿੰਦੇ ਆ ਇਹ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ।
ਤੇ ਵੀਰ ਜੀ ਆਪਾਂ ਤਾਂ ਲੱਖ ਮੁੱਲ ਵੀ ਨਹੀਂ ਕਰਨਾ, ਅਸੀਂ ਮੁੱਲ ਕਰਨਾ ਤਾਂ ਪਚਾਨਵੇਂ ਤੇ ਨੱਬੇ ਦੀ ਕੱਟੀ ਦੇ ਦਈਏ।
ਕਿਆ ਬਾਤ ਹੈ। ਠੀਕ ਹੈ ਜੀ, ਠੀਕ ਹੈ ਜੀ। ਛੋਟ ਕਰ ਦਿਓ ਵਿੱਚੋਂ ਵੀਰ ਜੀ, ਹਨਾ? ਕਿਹੜਾ ਵੀਰ ਦੂਰੋਂ ਚੱਲ ਕੇ ਆਉਂਦਾ।
ਛੋਟ ਵੀ ਦੇਣੀ ਖੁੱਲੀ ਕਰਾਂਗੇ, ਥੋੜੀ ਵੀ ਨਹੀਂ, ਖੁੱਲੀ ਛੋਟ ਵੀ ਕਰਾਂਗੇ, ਕਿਉਂਕਿ ਕੱਟੀ ਦੀ ਕੁਆਲਿਟੀ ਬਹੁਤ ਜ਼ਿਆਦਾ ਹੀ ਆ।
ਅੱਛਾ ਜੀ, ਜ਼ਿਆਦੀ ਹੈ ਵੀਰੇ, ਜ਼ਿਆਦੀ ਹੈ।
ਕੱਟੀ ਵੇਚੇ ਨਾ ਤਾਂ ਵੇਚਣੇ ਬੰਦੇ ਲੱਖੋਂ ਬਾਹਰ ਵੇਚ ਦਿੰਦੇ ਆ, ਲੱਖ ਦੀ ਹਰ ਬੰਦਾ ਵੇਚ ਸਕਦਾ, ਕਿਉਂਕਿ ਜੋ ਕੁਝ ਚਾਹੀਦਾ ਸਾਰਾ ਕੁਝ ਹੈਗਾ।
ਵੇਚ ਦਿੰਦੇ ਆ, ਵੇਚ ਸਕਦਾ ਵੀਰ ਜੀ, ਵੇਚ ਸਕਦਾ।
ਤਾਂ ਤੱਕ ਚੱਡਾ ਲੱਗਾ ਕੱਟੀ ਨੂੰ, ਵੇਖੋ ਵੇਖੋ ਕੱਟੀ ਤਾਂ ਤੱਕ ਲੇਵਾ ਲਈ ਫਿਰਦੀ ਆ, ਫਿਰ ਜੱਡ ਬਣਾ ਕੇ ਸੋਹਣੀ ਬੜੀ, ਮਗਰ ਵੀ ਕੱਟੀ ਆ ਵਿੱਚ ਕੱਟੀ ਲੱਖ ਦਾ ਹੱਕ ਰੱਖਦੀ ਵਿਕਣ ਦਾ, ਤੇ ਆਪਾਂ ਕੱਟੀ ਨੱਬੇ ਚੋਂ ਵੀ ਮਾਨਤਾਨ ਕਰ ਦੇਣੀ ਜੀ।
ਬਿਲਕੁਲ। ਥਣ ਤੋਂ ਲੈ ਕੇ ਲੇਵਾ, ਕੱਦ ਕਾਠ, ਪਲੀ ਜੁੜੀ ਸੋਹਣੀ ਸੁਨੱਖੀ। ਬਿਲਕੁਲ ਵੀਰ ਜੀ, ਕਿੱਲੇ ਵੱਜੀ ਵੀ ਸੋਹਣੀ ਲੱਗਦੀ ਆ। ਹਾਂਜੀ, ਦੋ ਛੱਡ ਦਿਓ।
ਨਹੀਂ ਫਿਰ ਦੋ ਵੀ ਨਹੀਂ ਛੱਡਣਾ, ਕਿਉਂਕਿ ਫਿਰ ਬੰਦੇ ਆਂਦੇ ਆ ਵੀ ਬਾਜ਼ਾਰ ਦਾ ਫਰਕ ਆ, ਤੇ ਫਿਰ ਅਸੀਂ ਬਾਜ਼ਾਰ ਦੇ ਹਿਸਾਬ ਨਾਲ ਕਮਾਈ ਬਸ ਹਜ਼ਾਰ ਪੰਦਰਾਂ ਸੌ ਰੱਖ ਕੇ ਦੇ ਦੇਣੀ ਆ।
ਹਾਂਜੀ ਹਾਂਜੀ,
ਇਹ ਭਾਜੀ ਕੱਟੀ ਪਚਾਸੀ ਹਜ਼ਾਰ ਦੀ ਦੇ ਦੇਣੀ ਆ, ਲੱਖ ਦੀ ਕੱਟੀ ਪਚਾਸੀ ਆ, ਪੰਦਰਾਂ ਹਜ਼ਾਰ ਹੀ ਕੱਟੀ ਸਸਤੀ ਦੇ ਦੇਣੀ ਆ
ਕਿਆ ਬਾਤ ਹੈ ਜੀ। ਬਿਲਕੁਲ, ਬਹੁਤ ਸੋਹਣੀ ਝੋਟੀ ਆ ਵੀਰਿਓ, ਤਾਂ ਰੇਟ ਰੇਟ ਉਹ ਤੋਂ ਵੀ ਸੋਹਣਾ। ਕਿਆ ਬਾਤ ਆ, ਸਿਰਾ ਹੀ ਲਾਇਆ, ਮਗਰ ਵੀ ਕੱਟੀ।
ਬਸ। ਉਦਾਂ ਹੀ ਮਗਰ ਮਗਰ ਵੀ ਕੱਟੀ ਵੀਰ ਜੀ। ਹਾਂ ਹਾਂ, ਤੇ ਕੋਈ ਬਾਹਰੋਂ ਲੱਭਣ ਚੜੀ ਤਾਂ ਨਹੀਂ ਲੱਭਦੀਆਂ, ਘਰਾਂ ਚੋਂ ਲੈਣੀਆਂ ਬੜੀਆਂ ਔਖੀਆਂ, ਬੜੀਆਂ ਗੱਲਾਂ ਬਣਾ ਕੇ ਦੱਸ ਕੇ ਲੈਣੀਆਂ ਪੈਂਦੀਆਂ।
ਕਿਆ ਬਾਤ ਆ, ਸੋਹਣੀ ਝੋਟੀ। ਬਿਲ ਬਿਲਕੁਲ ਵੀਰ ਜੀ, ਬਿਲਕੁਲ
ਫਿਰ ਭਾਜੀ ਹੁਣ ਪਚਾਸੀ ਦੇ ਮੱਝਾਂ ਸੂਇਆਂ 'ਚ ਪੁਰਾਣੀਆਂ ਵਿਕੀ ਜਾਂਦੀਆਂ, ਇਹੋ ਜਿਹੀਆਂ ਕੱਟੀਆਂ ਪਚਾਸੀ ਦੇਣੀ ਬੜੀ ਵੱਡੀ ਗੱਲ ਹੈ।
ਬਿਲਕੁਲ ਬਿਲਕੁਲ,
ਕੋਈ ਆਪਣਾ ਕੋਈ ਕਮਾਈ ਕਰਕੇ ਨਹੀਂ ਦੇਣ ਦੇ, ਬਸ ਥੋੜਾ ਆਪਣਾ ਤੇਲ ਪਾਣੀ ਦਾ ਖਰਚਾ ਕਰਕੇ ਦੇਣ ਦੇ ਆ।
ਬੜੀ ਵੱਡੀ, ਬਿਲਕੁਲ ਬਿਲਕੁਲ। ਨਹੀਂ, ਸੋਹਣਾ ਰੇਟ ਹੈ ਜੀ।
ਵੀ ਤੁਹਾਨੂੰ ਬੱਚਾ ਲਾ ਕੇ ਖਾਲੀ ਕੱਟੀ ਸੀਲੀਆਂ ਵੇਖਿਓ ਕੱਟੀ ਦੀਆਂ, ਵੇਖੋ ਕੱਟੀ ਸੀਲ ਵੇਖਿਓ ਜੀ।
ਹਾਂਜੀ ਹਾਂਜੀ, ਲਾ ਦਿਓ ਜੀ, ਲਾ ਦਿਓ। ਵੇਖੋ ਵੀਰੇ, ਉਹ ਬੱਚਾ ਲਾ ਕੇ ਵੀਰ ਕਹਿੰਦਾ ਵਿਖਾਲ ਦਿੰਨੇ ਆ, ਬਾਕੀ ਚੈੱਕ ਕਰ ਲਿਓ। ਸੋਹਣੀ ਝੋਟੀ ਆ। ਚਲੋ ਦੂਰੋਂ ਵੀਰ ਕਿਹੜੇ ਆਨਲਾਈਨ ਮੰਗਾਉਂਦੇ ਆ, ਪਤਾ ਲੱਗ ਜਾਂਦਾ ਚਵਾ ਦਾ ਜੀ।
ਬਸ ਜੀ ਬਸ, ਵੇਖੋ ਕਿੱਦਾਂ ਕੱਟੀ ਉਹਨੂੰ ਪੈਂਦਾ ਮੱਝ ਪੈਂਦੀ ਨਾ, ਨਹੀਂ ਤੇ ਪਹਿਲਾਂ ਪਹਿਲਾਂ ਲੱਤਾਂ ਮਾਰਦੀਆਂ, ਬੱਚੇ ਲੈਂਦੀਆਂ ਨਹੀਂ, ਚੱਟਦੀਆਂ ਨਹੀਂ ਆ।
ਬਿਲਕੁਲ, ਹਾਂਜੀ ਹਾਂਜੀ,
ਬਾਈ ਕੱਟੀ ਵੇਖੋ ਜੀ, ਕੱਟੀ ਕਿੱਡੀ ਕਿੱਡੀ ਸੀਲ ਕੱਟੀ ਹੈ ਨਾ, ਬਹੁਤ ਚੰਗੀ ਕੱਟੀ ਆ।
ਬਿਲਕੁਲ। ਕਿਆ ਬਾਤ, ਥਣ ਬੜਾ ਪਿਆਰਾ ਕੱਢਿਆ ਪਸਮ ਕੇ ਵੀ, ਹਨਾ ਜੀ।
ਬੜਾ ਵੀ ਧਾਰ ਵੀ ਵੇਖਿਓ ਜੀ, ਆਵੇ ਧਾਰਾ ਤੁਹਾਨੂੰ ਮੰਗਾ ਲਿਆ, ਬਾਅਦ ਚ ਮੰਗਾ ਲਾਂਗੇ ਨਾ।
ਕਿਆ ਬਾਤ ਹੈ ਜੀ। ਆ ਗਈ ਬੰਦ ਬੰਦ ਬੰਦ। ਹਾਂ, ਧਾਰਾ ਮਾਰ ਦਿਓ। ਵੇਖੋ ਵੀਰਿਓ, ਥਣ ਦੀ ਕੁਆਲਿਟੀ ਚੈੱਕ ਕਰ ਲਓ ਤਾਂ।
ਆ ਕਿੱਡੀ ਮੈਂ ਹੁਣ ਪਾਣੀ ਨਹੀਂ ਲਿਆਂਦਾ, ਵੇਖੋ ਵਾਲੀ ਕੱਟੀ ਹਲੇ ਅਸਲ ਵੇਖੋ ਕੱਟੀ, ਵੇਖੋ ਚਵਾਈਆਂ ਕੱਟੀਆਂ ਜਿਹੜੀਆਂ ਲੱਤਾਂ ਮਾਰਦੀਆਂ, ਬਸ ਇਹਨੂੰ ਕੋਈ ਵਿਚਾਰੀ ਪਤਾ ਤੁਹਾਡੇ ਕੈਮਰੇ ਕਰਕੇ ਆਦੀ ਤੇ ਪਤਾ ਹੀ ਕੋਈ ਨਹੀਂ ਕੱਟੀ ਨਾ।
ਹਾਂਜੀ, ਥੱਲੇ ਧਾਰਾ ਮਾਰ ਦਿਓ ਕੋਈ। ਕਿਆ ਬਾਤ ਹੈ, ਬਿਲਕੁਲ
ਵੇਖੋ ਆਹ ਵੇਖੋ ਕੱਟੀ, ਹਾਂ ਕਿੱਡੀ ਚੰਗੀ ਕੱਟੀ ਵੀ ਜੀ।
ਸੀਲ ਹੈ ਜੀ, ਬਿਲਕੁਲ
ਆਹ ਵੇਖੋ ਤੁਹਾਨੂੰ ਧਾਰਾਂ ਆਹ ਜੀ ਸਾਰੇ ਥਾਂ ਧਾਰਾਂ ਮਾਰ ਕੇ ਵਿਖਾ ਦਨੇ ਆ ਜੀ।
ਬਹੁਤ ਸੋਹਣੀ, ਚਵਾ ਚੰਗਾ ਲੱਗਿਆ ਜੀ। ਬਿਲਕੁਲ, ਬਹੁਤ ਸੋਹਣਾ ਚਵਾ ਲੱਗਿਆ।
ਆਹ ਵੇਖੋ ਅਜੇ ਕੱਟੀ ਦੀਆਂ ਚਵਾਈਆਂ ਹੋਣਗੀਆਂ ਤੇ ਫਿਰ ਵੀ ਜੀ ਕੱਟੀ ਨੇ ਅਜੇ ਬਾਨਾ।
ਹਾਂਜੀ, ਬਿਲਕੁਲ,
ਵੇਖੋ ਬਾਕੀ ਵੇਖੋ ਸੀਲ ਦੀਆਂ ਤੁਸੀਂ ਵੇਖੋ ਕੱਟੀ ਦੀਆਂ, ਕੱਲ ਦੀ ਕੱਟੀ ਸੂਈ ਆ ਤੇ ਇਹਨੂੰ ਭਾਵੇਂ ਦੋਵੇਂ ਮਨੇ ਬਹਿ ਕੇ ਚੋ ਦੋ ਵੀਰ ਜੀ, ਕੋਈ ਗੱਲ ਹੀ ਨਹੀਂ।
ਕਿਆ ਬਾਤ ਹੈ ਜੀ। ਠੀਕ ਹੈ ਵੀਰ ਜੀ, ਠੀਕ ਹੈ, ਠੀਕ ਹੈ।
ਠੀਕ ਹੈ ਖੋਲ ਕੇ ਤੋਰ ਦੀ ਬੱਕਰੀ।
ਹਾਂ, ਤੋਰ ਦਿਓ, ਤੋਰ ਦਿਓ। ਤਾਂ ਵੇਖੋ ਵੀਰਿਓ, ਚਵਾ ਇੱਕ ਨੰਬਰ ਲੱਗਿਆ, ਤਾਜੀ ਸੂਈ ਆ ਜੇ।
ਬਾਕੀ ਵੀਰ ਜੀ ਕੱਟੀ ਕੋਈ ਦੁੱਧ ਦਸ ਕਿਲੋ ਦੇਣ ਵਾਲੀ ਆ, ਕੱਲ ਦੀ ਸੂਈ ਆ, ਬਹੁਤ ਸੀਲ ਕੱਟੀ, ਬਹੁਤ ਸੀਲ ਨਿਕਲੀ ਕੱਟੀ।
ਬਿਲਕੁਲ, ਹਾਂਜੀ, ਕੱਲ ਦੀ ਸੂਈ ਹੈ ਜੀ। ਆਹ ਤਾਂ ਹੈ ਤਾਂ ਵੀਰੇ। ਹਾਂ,
ਥੱਲੇ ਕਰਕੇ ਕੈਮਰਾ ਲਾ ਕੇ ਵਿਖਾਇਓ ਕਿੱਡਾ ਸੋਹਣਾ ਕੱਟੀ ਸਾਰੀ ਨਿਕਲੀ।
ਬਿਲਕੁਲ, ਵੇਖੋ ਵੀਰਿਓ, ਬਿਲਕੁਲ ਥਣ ਬੜਾ ਸਪੈਸ਼ਲ ਕੱਢਿਆ ਪਸ਼ੂ ਕੇ ਵੀਰਿਓ।
ਅਰੇ ਭਲਾ ਭਲਾ ਵੀ ਹੈਗੀ ਨਸਾ
ਸੋਹਣੀ ਸੁਨੱਖੀ ਝੋਟੀ ਆ, ਰੰਗ ਇੱਕ ਰੰਗ ਕਾਲੀ ਆ।
ਬਹੁਤ ਜ਼ਿਆਦੀ, ਬਹੁਤ ਜ਼ਿਆਦੀ ਭਲੀ ਮਾਨਸ ਕੱਟੀ, ਬਹੁਤ ਜ਼ਿਆਦੀ ਭਲੀ ਮਾਨਸ।
ਬਿਲਕੁਲ, ਵੇਖੋ ਵੀਰਿਓ, ਕਿਆ ਬਾਤ ਹੈ ਜੀ। ਤਾਂ ਵੀਰ ਜੀ ਇਹ ਹਾਂ ਨਾ ਹੋ ਗਈ ਪਚਾਸੀ ਹਜ਼ਾਰ ਦੀ।
ਹਾਂਜੀ ਹਾਂਜੀ, ਪਚਾਸੀ ਜੋ ਕੋਈ ਗੱਲ ਨਹੀਂ, ਥੋੜਾ ਬਹੁਤਾ ਮਾਨਤਾਨ ਪਚਾਸੀ ਚੋਂ ਵੀ ਕਰ ਦੇਣਾ ਵਾ।
ਤਾਂ ਵੇਖੋ ਵੀਰਿਓ, ਰੇਟ ਤੁਸੀਂ ਵੀਰ ਦਾ ਚੈੱਕ ਕਰ ਲਿਆ। ਤਾਜੀ ਸੂਈ ਆ, ਮਗਰ ਕੱਟੀ ਆ ਗਈ ਆ, ਚਵਾ ਇੱਕ ਨੰਬਰ ਲੱਗਿਆ।
ਪਲੀ ਜੁੜੀ ਆ, ਇੱਕ ਰੰਗ ਕਾਲੀ, ਪਚਾਸੀ ਹਜ਼ਾਰ ਦੀ। ਉਹ 'ਚੋਂ ਵੀ ਮਾਨਤਾਨ ਹੋਏ ਨਾ, ਫੋਨ ਵੀਰੇ ਜ਼ਰੂਰ ਲਾ ਲਿਓ ਜੀ। ਸੋਹਣੀ ਝੋਟੀ ਹੈ।
ਅੱਗੇ ਅੱਗੇ ਵੀ ਜੀ ਦੂਜੀ ਵੱਡੀ ਝੋਟੀ ਆ ਗਈ ਵੀਰ ਜੀ, ਦੂਜਾ ਸੂਆ ਸੂਈ।
ਦੂਜੇ ਨੰਬਰ ਤੇ ਆ ਗਈ, ਦੂਜਾ ਸੂਆ।
ਇਹ ਵੀ ਤਿੰਨ ਚਾਰ ਦਿਨ ਦੀ ਸੂਈ ਆ।
ਠੀਕ ਹੈ ਜੀ।
ਇਹਦੇ ਕੋਲ ਦਸ ਕਿਲੋ ਦੁੱਧ ਹੋਊਗਾ, ਦੁੱਧ ਲਾ ਲਓ ਬੋਲਾ ਨੌ ਦਸ ਕਿਲੋ ਇਹਦੇ ਕੋਲ ਵੀ ਹੋਊਗਾ।
ਠੀਕ, ਵੱਡੀ ਝੋਟੀ ਆ ਗਈ।
ਬੱਚਾ ਬੜਾ ਬੱਚਾ ਬਹੁਤ ਸੋਹਣਾ ਬੱਚਾ ਇਹਦਾ ਵੀ, ਉਹ ਬੱਚਾ ਬਣ ਗਈ ਕੱਟਾ ਉਹਦੇ ਮਗਰ।
ਬੱਚਾ ਕੀ ਪਾਇਆ ਨੇ? ਕੱਟਾ ਗਿਆ ਜੀ।
ਹਾਂਜੀ, ਬਹੁਤ ਸੋਹਣਾ ਬੱਚਾ ਵਾ।
ਖੋਲੋ ਖੋਲੋ ਵੀਰ ਜੀ, ਇਹਨੂੰ ਵਿਖਾਈਏ ਤੋਰਾ। ਵੇਖੋ ਵੀਰੇ, ਵੱਡੇ ਕੱਦ ਕਾਠ ਦੀ ਆ ਗਈ ਆ, ਤਾਂ ਲੰਮੀ ਬੇਲ ਆ, ਸਿੰਗ ਸੁੰਗ ਚੰਗਾ ਲੱਗਿਆ, ਫੇਸ ਕੁਆਲਿਟੀ ਵੀ ਸੋਹਣੀ ਆ ਵੀਰਿਓ।
ਵੱਡੀ ਕੱਦ ਬਹੁਤ ਝੋਟੀ ਦਾ ਵੀਰ ਜੀ, ਕੱਦ ਬਹੁਤ ਵੱਡਾ ਵਾ।
ਬਿਲਕੁਲ ਕੱਦ ਕਾਠ ਫੁੱਲ ਆ ਗਿਆ ਤੇ ਸੋਹਣਾ ਲੇਵਾ ਲੱਗਿਆ ਵੀਰੇ। ਸਫਾਈਆਂ ਬਹੁਤ ਨੇ, ਚੈੱਕ ਕਰ ਲਓ ਵੀਰ ਜੀ। ਕਿਵੇਂ ਕੱਦ ਕਾਠ ਆ ਝੋਟੀ ਦਾ, ਫਿਰ ਦੁੱਧ ਚੰਗਾ ਭਰ ਜੂ।
ਬਹੁਤ ਜੀ ਬਹੁਤ। ਹੁਣ ਤਾਰੀ ਸੂਈ ਥੱਲੇ ਦਸ ਕਿਲੋ ਵਾ ਤੇ ਵੀਰ ਜੀ ਬਾਕੀ ਨਸਲ ਬਹੁਤ ਹੈ ਵੀ, ਇਹ ਕਾਲੀ ਕੱਟੀ ਆ ਤੇ ਚੰਗੀ ਨਸਲ ਦੀ ਆ।
ਦਸ ਕਿਲੋ ਆ,
ਵੈਸੇ ਚੱਡਾ ਚੁੱਡਾ ਕਿੱਡਾ ਸੋਹਣਾ, ਬੇਲ ਬੜੀ, ਕੱਦ ਬੜਾ, ਸਿੰਗ ਚੰਗਾ ਵਾ। ਤੇ ਦੁੱਧ ਵੀਰ ਜੀ ਨੇ ਬਾਰਾਂ ਕਿਲੋ ਦਈ ਜਾਣਾ ਆਰਾਮ ਨਾਲ ਹੀ।
ਬਹੁਤ ਸੋਹਣਾ ਸਿੰਗ ਲੱਗ।
ਦਸ ਕਿਲੋ ਤਾਂ ਹੁਣ ਵੀ ਹੈਗਾ ਚਾਰ ਪੰਜ ਦਿਨ ਦੀ ਸੂਈ ਥੱਲੇ, ਤੇ ਦੁੱਧ ਨੂੰ ਬਾਰਾਂ ਕਿਲੋ ਕੱਟੀ ਨੂੰ ਕੀ ਜਾਂਦਾ ਵਾ।
ਬਿਲਕੁਲ, ਹਾਂਜੀ, ਬਿਲਕੁਲ। ਮਗਰ ਕੱਟਾ ਆ ਗਿਆ ਇਹਦੇ, ਹਨਾ ਜੀ?
ਇਹਦੇ ਬਾਰੇ ਕੱਟਾ ਆ ਗਿਆ ਜੀ।
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਝੋਟੀ ਦਾ?
ਇਹ ਵੀ ਜੀ ਮੁੱਲ ਜਾਇਜ਼ ਹੀ ਰੱਖਣੇ ਵੀ ਜਿਹੜੀਆਂ ਵੇ- ਵੇਚਣੀਆਂ ਵਾ, ਜਿਹੜੀ ਜਿਹੜੀਆਂ ਵਿਕਦੀਆਂ ਜਾਂ ਨਾਲ ਨਾਲ ਹੀ।
ਹਾਂਜੀ ਹਾਂਜੀ
ਵੀਰ ਜੀ ਕੱਟੀ ਵੇਚਣ ਤੇ ਇਹ ਵੀ ਲੱਖ ਦੀ ਵੇਚ ਲਈ ਦੀ, ਜਿੱਡਾ ਕੱਦ ਤੇ ਜਿੱਡੇ ਚੱਡੇ ਭਾਂਡੇ ਵਾਲੀ ਆ, ਲੱਖ ਦੀ ਇਹ ਵੀ ਵਿਕਦੀ ਆ, ਪਰ ਇਹ ਵੀ ਪਚਾਨਵੇਂ ਦੀ ਦੇ ਦਾਂਗੇ ਕੱਟੀ, ਪਚਾਨਵੇਂ ਦੀ ਦਵਾਂਗੇ ਇਹ ਵੀ।
ਹਾਂਜੀ। ਇਹ ਪਚਾਨਵੇਂ ਦੀ, ਕਿਆ ਬਾਤ ਹੈ। ਹੁਣ ਤੱਕ ਕਿੰਨਾ ਸਟਾਰਟਿੰਗ ਹੋ ਗਿਆ ਇਹਦੇ ਥੱਲੇ?
ਹਾਂਜੀ ਹਾਂਜੀ ਦਸ ਨੌ ਦਸ ਕਿਲੋ ਸਟਾਰਟਿੰਗ ਦਸ ਕਿਲੋ ਹੋਊਗਾ, ਪਤਾ ਲੱਗਦਾ ਵੀ ਜੀ।
ਨੌ ਦਸ ਕਿਲੋ, ਦਸ ਕਿਲੋ ਹੈਗਾ।
ਸੋ ਕੱਟੀ ਸਾਰੀ ਹੈ ਬਹੁਤ ਚੰਗੀ, ਬੇਲ ਬੜੀ, ਕੱਦ ਬੜਾ ਖੋ ਤਾਰੀ ਸੂਈ ਪੰਜਾਂ ਛੇ ਦਿਨਾਂ ਦੀ ਤੇ ਦਸ ਕਿਲੋ ਹੁਣ ਵੀ ਹੈਗਾ ਹੈ ਜੀ।
ਬਿਲਕੁਲ, ਆ ਇਹ ਤਾਂ ਸੂਈ ਆ। ਬਿਲਕੁਲ। ਤਾਂ ਹਾਂ ਨਾ ਕਿੰਨੇ ਦੀ ਵੀਰੇ?
ਵੀਰ ਜੀ ਹਾਂ ਨਾ ਤੇ ਪਚਾਨਵੇਂ ਦੀ ਆ, ਬੜਾ ਜਾਇਜ਼ ਜਿਹਾ ਮੁੱਲ ਹੈ ਤੇ ਤੁਸੀਂ ਜੋ ਮਾਨ ਕਰਾਉਣਾ ਫਿਰ ਵੀ ਕਰ ਦਾਂਗੇ, ਕੋਈ ਗੱਲ ਨਹੀਂ ਆ।
ਨਹੀਂ ਜੈ ਜੀ, ਨਹੀਂ, ਕੱਦ ਕਾਠ ਵਾਲੀ ਵੱਡੀ ਝੋਟੀ ਆ,
ਹਾਂਜੀ, ਤਰਾਨਵੇਂ ਦੀ ਕੱਟੀ ਦੇ ਦਾਂਗੇ ਵੀਰ ਜੀ। ਵੱਡੀ ਮੈਂ ਲੱਖੋਂ ਬਾਹਰ ਵੀ ਵਿਕਦੀ ਆ, ਪਰ ਆਪਾਂ ਤਰਾਨਵੇਂ ਹਜ਼ਾਰ ਦੀ ਝੋਟੀ ਦੇ ਦਾਂਗੇ।
ਤਰਿਆਨਵੇਂ ਦੀ।
ਦਸ ਕਿਲੋ ਦੁੱਧ ਇਸ ਟਾਈਮ ਤਿਆਰ ਆ ਜੀ।
ਹੈ ਵੀ ਖੁੱਲੇ ਥਣ ਭਾਂਡੇ ਦੀ ਮਾਲਕ ਹੈ ਨਾ ਜੀ।
ਖੁੱਲੇ ਜੀ, ਚੁਆਈ ਚ ਵੀ ਬਹੁਤ ਚੰਗੀ ਲੱਗੀ ਆ।
ਤਾਂ ਵੀਰ ਜੀ ਕਿੱਦਾਂ ਹਜੇ ਟਾਈਮ ਦੁਪਹਿਰ ਦਾ, ਸ਼ਾਮ ਤਾਈਂ ਤਾਂ ਕਾਫੀ ਤਿਆਰ ਹੋ ਜਾਂਦੇ ਹੋ।
ਬਹੁਤ ਜੀ ਬਹੁਤ ਮੱਝਾਂ ਚੰਗੀਆਂ, ਮੱਝਾਂ ਜਾਤ ਦੀਆਂ ਨਸਲ ਦੀਆਂ ਚੰਗੀਆਂ ਮੱਝਾਂ ਵੀਰ ਜੀ, ਇਹਨਾਂ ਦੁੱਧ ਦੇਣੇ ਹੀ ਦੇਣੇ ਆ ਹਨਾ।
ਜਾਤ ਦੀਆਂ। ਬਿਲਕੁਲ
ਇਹ ਦੇਸੀ ਮੱਝ ਦੁੱਧ ਨਹੀਂ, ਮੱਝਾਂ ਸਾਰੀਆਂ ਜਾਤੀ ਨੇ।
ਬਿਲਕੁਲ।
ਹਾਂਜੀ ਹਾਂਜੀ
ਤਾਂ ਵੀਰੇ ਹਾਂ ਨਾ ਹੁਣ ਕਿੰਨੇ ਦੀ ਹੋ ਗਈ?
ਇਹ ਵੀ ਜੀ ਹਾਂ ਨਾ ਤਰਾਨਵੇਂ ਦੀ ਹੋ ਗਈ। ਕੋਈ ਵੀ ਵੀਰ ਫਿਰ ਵੀ ਫੋਨ ਲਾ ਲੇ, ਕੋਈ ਥੋੜਾ ਬਹੁਤਾ ਕੋਈ ਛੋਟ ਛਾਟ ਵੀ ਕਰਦਾ, ਜਿਹੜੀ ਗੱਲ ਕੋਈ ਨਹੀਂ, ਪਰ ਆਪਾਂ ਤਰਾਨਵੇਂ ਦੀ ਦੇ ਕੇ ਵੀ ਸਾਨੂੰ ਕੋਈ ਥੋੜੀ ਜਿਹੀ ਕਮਾਈ ਜ਼ਿਆਦਾ ਨਹੀਂ।
ਤਰਿਆਨਵੇਂ ਦੀ। ਮੋੜਨਾ ਨਹੀਂ। ਬਿਲਕੁਲ। ਤਾਂ ਬਾਕੀ
ਬਾਕੀ ਦੁੱਧ ਦੀ ਤੇ ਆਪਣੀ ਦੁੱਧ ਦੀ ਤੇ ਧਾਰਾਂ ਦੀ ਆਪਣੀ ਗਰੰਟੀ ਆ ਵੀਰ ਜੀ, ਕੋਈ ਫੂਰ ਛੱਟਾ ਨਹੀਂ, ਕੋਈ ਵਾਧ ਘਾਟ ਨਹੀਂ ਆ।
ਸਫਾਈਆਂ ਬਹੁਤ ਨੇ, ਐ ਗੇਠ ਗੇਠ ਤੇ ਥਣ ਆ ਗਿਆ ਹਨਾ ਜੀ।
ਬਹੁਤ ਚੰਗਾ ਚੰਗੀ ਆ ਜੀ।
ਸਿੰਘ ਸੋਹਣਾ ਲੱਗਿਆ ਵੀਰੇ, ਸੋਹਣੀ ਝੋਟੀ, ਵੱਡੀ ਝੋਟੀ ਆ ਵੀਰੇ।
ਬਸ ਬਸ ਵੀਰ ਜੀ, ਬਸ ਫੁੱਲ ਵੱਡੀ ਝੋਟੀ
ਚੱਲ ਕੇ ਵੀ ਇੱਥੇ ਹੁੰਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ ਝੋਟੀ ਨੂੰ।
ਮੇਰੀ ਝੋਟੀ ਸਿਰੋਂ ਸੁੱਟੀ ਲੱਖ ਰੁਪਏ ਦੀ ਵਿਕ ਜਾਂਦੀ, ਸਿਰੋਂ ਸੁੱਟੀ ਲੱਖ ਦੀ ਵੇਚਦੀ ਦੀ ਆ। ਫਿਰ ਆਪਾਂ ਕੋਈ ਗੱਲ ਨਹੀਂ, ਆਪਾਂ ਥੋੜਾ ਹਜ਼ਾਰ ਖੰਡ ਵੀ ਬਚਤ ਆਪਾਂ ਦੇਵਾਂਗੇ, ਕੋਈ ਗੱਲ ਨਹੀਂ ਜੀ।
ਬਿਲਕੁਲ, ਕੋਈ ਸ਼ੱਕ ਨਹੀਂ, ਸੋਹਣੀ ਝੋਟੀ ਆ। ਬਿਲਕੁਲ ਪਤਲੇ ਚੰਮ ਦੀ ਆ।
ਚੰਗੀ ਝੋਟੀ ਆ, ਬਹੁਤ ਵੱਡੀ ਝੋਟੀ।
ਹਾਂਜੀ ਵੀਰ ਜੀ, ਤੀਜੇ ਨੰਬਰ ਤੇ ਆ ਗਈ।
ਇਹ ਵੀ ਜੀ ਝੋਟੀ ਸੂਈ ਆ, ਪੰਜ ਚਾਰ ਦਿਨ ਦੀ ਸੂਈ ਹੈ ਜੀ।
ਹਾਂਜੀ,
ਇਹ ਬਹੁਤ ਚੰਗੀ ਮੱਝ ਦੁੱਧ ਨੂੰ।
ਠੀਕ ਆ ਜੀ।
ਇਹ ਹਫ਼ਤਾ ਕੁ ਸੂਈ ਥੱਲੇ, ਇਸ ਟਾਈਮ ਥੱਲੇ ਦਸ ਕਿਲੋ ਤਿਆਰ ਹੋਊਗਾ ਦੁੱਧ।
ਸਫਾਈਆਂ ਇਹਦੀ ਬੋਤਲਾਂ ਲੇਵੇ ਦੀਆਂ, ਐ ਰਾਜੀ ਰੂਜੀ, ਚੋੜੀ ਚਾੜੀ, ਚਕਾਠਾ ਚਕੂਠਾ ਲੱਗਿਆ।
ਇਹ ਬਾਰਾਂ ਤੇਰਾਂ ਕਿਲੋ ਦਈ, ਦੂਜਾ ਸੂਆ ਝੋਟੀ ਇਹ ਵੀ ਸੂਈ ਜੀ। ਬਹੁਤ ਪੱਟ ਤੋੜ ਕੇ ਖਾਈਏ।
ਹਾਂ, ਖੋਲੋ ਖੋਲੋ ਵੀਰੇ, ਖੋਲੋ। ਤਾਂ ਬੱਚੇ ਨੇ ਕੀ ਪਾਲਿਆ ਜੀ?
ਇਹ ਮਾਰ ਬੱਚਾ ਕੱਟਾ ਹੈ ਜੀ, ਬਹੁਤ ਚੰਗਾ ਥਣ ਥੁਣ ਲੱਗਾ ਵਾ।
ਕੱਟਾ ਗਿਆ ਜੀ। ਤਾਂ ਵਿਰਲਾਂ ਦੇ ਬੜਾ ਥਣ ਲੱਗਿਆ ਹਨਾ ਵੀਰ ਜੀ।
ਬਾਅਦ ਭਾਜੀ ਚਵਾਈ ਕਿਤੇ ਕਾਹਨੂੰ ਗੱਲਾਂ ਕਰਦੇ, ਬਹੁਤ ਚੰਗੀ ਚਵਾਈ, ਬਹੁਤ ਚੰਗੀ।
ਅੱਛਾ ਜੀ, ਇੱਕ ਨੰਬਰ। ਤੇ ਵੇਖੋ ਵੀਰੇ, ਲੇਵਾ ਬਹੁਤ ਸੋਹਣਾ ਲੱਗਿਆ, ਸਫਾਈਆਂ ਬਹੁਤ ਨੇ ਲੇਵੇ ਦੀਆਂ, ਤਾਂ
ਬੜੀ ਚੌੜੀ ਕਿਦੀ ਝੋਟੀ ਤੋਂ ਪੈਂਹਠ ਹਜ਼ਾਰ,
ਹੈ ਵੀ ਪਲੀ ਜੁੜੀ ਹੈ ਨਾ ਜੀ।
ਬਹੁਤ ਪੈਂਹਠ ਵਾਲੀ ਝੋਟੀ, ਬਹੁਤ ਪੈਂਹਠ ਵਾਲੀ ਹੈ।
ਬਿਲਕੁਲ। ਵੇਖੋ ਵੀਰੇ, ਠੀਕ ਹੈ ਜੀ,
ਭਾਜੀ ਮਾਲ ਆਪਣਾ ਸਾਰਾ ਦੁੱਧ ਵਾਲਾ, ਜਿਹੜਾ ਕੋਈ ਖੜੂਗਾ ਯਾਦ ਕਰੂਗਾ। ਦੇਖੋ ਇਹ ਆਪਣੇ ਬੱਚੇ ਨੂੰ ਜਾਂਦੀ।
ਠੀਕ ਹੈ ਜੀ। ਵੇਖੋ ਵੀਰੇ,
ਚਲੋ ਭਾਜੀ, ਇਹ ਬੱਚੇ ਆਪਣੇ ਲੱਭ ਕੇ ਬੱਚਿਆਂ ਦੇ ਆਉਂਦੀਆਂ ਮੱਝਾਂ ਹੈਗੀਆਂ ਸਿਆਣੀਆਂ ਜੀ।
ਹਾਂਜੀ, ਆਹ ਬੱਚਾ ਆ ਗਿਆ ਹੈ ਨਾ ਜੀ।
ਹਾਂਜੀ ਹਾਂਜੀ। ਤੇ ਭਾਜੀ ਚਵਾਈਆਂ ਕਿਤੇ ਲੱਗੀਆਂ ਨੇ ਮੱਝਾਂ ਨੂੰ, ਕਾਹਨੂੰ ਗੱਲਾਂ ਕਰਦੇ ਆ।
ਠੀਕ ਹੈ ਜੀ। ਹਾਂਜੀ, ਵੇਖੋ ਵੀਰੇ, ਲੇਵੇ ਦੀ ਸਫਾਈ ਚੈੱਕ ਕਰੋ, ਥਣ ਦੀ ਕੁਆਲਿਟੀ, ਬਹੁਤ ਸੋਹਣਾ ਲੇਵਾ ਲੱਗਿਆ, ਐ ਥੱਬੇ ਵਾਲਾ ਲੇਵਾ ਲੱਗਿਆ।
ਬਹੁਤ ਚੰਗੀ ਝੋਟੀ ਭਾਜੀ, ਬਹੁਤ ਜ਼ਿਆਦਾ ਚੰਗੀ ਹੈ। ਪੂਰੀ ਕਾਲੀ ਝੋਟੀ, ਚੌੜੀ ਚੂੜੀ ਤੋਂ ਪਿੱਛੋਂ ਦੀ ਬਾ ਕਮਾਲ ਹੋ ਜੂਗੀ ਜੀ, ਕਮਾਲ ਹੋ ਜੂਗੀ।
ਸ਼ਾਮ ਤਾਈਂ ਤਾਂ ਹੋਰ ਕਾਫੀ ਤਿਆਰ ਹੋ ਜਾਂਦੀ ਉਹ।
ਕਿੱਡੀਆਂ ਚੌੜੀਆਂ ਸੋਹਣੀਆਂ ਮੱਝਾਂ ਦੁੱਧ ਵਾਲੀਆਂ, ਜਿਹੜਾ ਕੋਈ ਖੜੂਗਾ ਯਾਦ ਕਰੋ, ਦੁੱਧ ਤੋਂ ਪੈਸੇ ਪੂਰੇ ਕਰਨਗੇ ਵੀਰ ਜੀ।
ਕੀ ਬਾਤ ਆ। ਬਿਲਕੁਲ। ਕਿੰਨੇ ਦੀ ਵੀਰੇ?
ਹਾਂਜੀ ਹਾਂਜੀ। ਵੀਰ ਜੀ ਲੱਖ ਦੀ ਦੇ ਦਈਏ ਕੱਟੀ?
ਮਾਨਤਨ ਵੀਰੇ?
ਲੱਖ ਦੀ ਹੈ ਤੇ ਜਾਇਜ਼ ਹੀ, ਪਰ ਮਾਨਦਾਨ ਪੂਰੇ ਕਰ ਦਾਂਗੇ।
ਹਾਂਜੀ,
ਪਚਾਨਵੇਂ ਦੀ ਕੱਟੀ ਦੇ ਦਾਂਗੇ ਮੈਂ।
ਦੋ ਛੱਡ ਦਿਓ, ਬਾਨਵੇਂ ਦੀ ਜਾਣ ਦਿਓ।
ਬਾਨਵੇਂ ਦੀ ਮਨੇ ਫਿਰ ਮਹਾ ਬਚਣਾ ਬੁਚਣਾ ਕੋਈ ਨਹੀਂ, ਬਸ ਸੇਵਾ ਹੀ ਜੀ ਫਿਰ।
ਹਾਂਜੀ।
ਫਿਰ ਸੇਵਾ ਜੀ ਜਾਣੀ, ਬਚਣਾ ਬੁਚਣਾ ਕੋਈ ਨਹੀਂ ਹੈ, ਹਨਾ।
ਨਹੀਂ, ਰੇਟ ਤੁਹਾਡਾ ਬਹੁਤ ਜਾਇਜ਼। ਚਲੋ ਵਪਾਰੀ ਵੀਰ ਹੀ ਲੈ ਜਾਂਦੇ ਹਨਾ।
ਪਰ ਇਹਨੂੰ ਵੈਸੇ ਦੱਸ ਦਿਓ ਕਿੱਡੀ ਚੰਗੀ ਝੋਟੀ ਆ, ਹਨਾ।
ਆ ਨਹੀਂ, ਝੋਟੀ ਲੇਵੇ ਤੋਂ ਪਲੀ ਜੁੜੀ ਤੋਂ ਤਾਂ ਭਾਵੇਂ।
ਆ ਮੱਝ ਜਿਹੜੀ ਆ, ਆ ਮੱਝ ਜਿਹੜੀ ਲੱਖ ਦੀ ਹੋਈ ਪਈ ਨਾ, ਆ ਮੱਝ ਲੱਖ ਦੀ ਹੋਈ ਆ।
ਹਾਂਜੀ, ਆਵੇਂ ਲੱਖ ਦੀ ਤੇ ਹੈ ਮੈਂ, ਪਰ ਸੋਹਣੀ ਝੋਟੀ ਹੈ, ਨਵਾਂ ਪਸ਼ੂ ਆ।
ਤੇ ਆਹ ਕਿੱਡੀ ਚੰਗੀ ਝੋਟੀ ਵੇਖੋ, ਦਸ ਗਿਆਰਾਂ ਕਿਲੋ ਦੁੱਧ ਤਿਆਰ ਵੀਰ ਜੀ ਥੱਲੇ।
ਬਿਲਕੁਲ।
ਹਾਂਜੀ, ਤੇ ਫਿਰ ਚਵਾਈਆਂ ਵੀ ਜੀ ਕਾਹਨੂੰ ਗੱਲਾਂ ਕਰਦੇ ਆ, ਆਪਣੇ ਘਰ ਖੜ ਕੇ ਕੋਈ ਚਵਾਈ ਕਰ ਲੈ ਮੱਝ ਦੀ ਪਹਿਲਾਂ।
ਅੱਛਾ, ਇੱਕ ਨੰਬਰ ਬਾਨਵੇਂ ਦੀ, ਕਿਆ ਬਾਤ ਹੈ।
ਬਾਨਵੇਂ ਦੀ ਵੀਰ ਜੀ ਦੇ ਦਾਂਗੇ।
ਹਾਂਜੀ ਵੀਰੇ, ਅਗਲੇ ਬੰਨੇ ਆ ਗਈ ਵੱਡੀ ਮੈਂ ਵੀ
ਇਹ ਵੀਰ ਜੀ ਬਹੁਤ ਵੱਡੀ ਮੈਂ ਵਾ
ਪਲੀ ਜੁੜੀ, ਕੱਦ ਕਾਠ ਤੇ ਬਹੁਤ ਜ਼ਿਆਦੀ ਪਲੀ ਜੁੜੀ ਵੀਰਿਓ।
ਇਹ ਵੀਰ ਜੀ ਬਲੈਰੋ 'ਚ ਜਾਣੀ ਆ, ਛੋਟੇ ਛਾਟੇ ਹੱਥ 'ਚ ਨਹੀਂ ਜਾਣੀ, ਇਹਦੇ ਬਲੈਰੋ 'ਚ ਜਾਊਗੀ ਇਹ।
ਬਿਲਕੁਲ ਬਲੈਰੋ ਵਾਲੀ ਨਹੀਂ। ਬਿਲਕੁਲ ਬਿਲਕੁਲ।
ਥਾਣੇ ਵੇਖੋ ਜੀ, ਥਾਣੀ ਵਿਖਾਓ, ਪੰਦਰਾਂ ਕਿਲੋ ਵਾਲੀ ਮੈਂ ਵਾ।
ਥਣ ਬੜਾ ਸਪੈਸ਼ਲ ਲੱਗਿਆ, ਮੋਟਾ ਥਣ ਲੱਗਿਆ ਵੀਰੇ, ਤਾਂ ਵਿੱਥ ਤੇ।
ਬੜਾ ਭਾਜੀ ਸਿੰਘ ਵੇਖੋ, ਸਿੰਘ ਕਿੱਡਾ ਚੰਗਾ, ਸਿੰਘ ਵੇਖੋ, ਸਿੰਘ ਵੀ ਸੋਹਣਾ ਵਾ। ਅਰੇ ਕੱਦ ਬਹੁਤ ਵੱਡਾ, ਕੱਦ ਦੀ ਤਾਂ ਕੋਈ ਲੇਖਾ ਬਣਾ ਨਹੀਂ।
ਬਿਲਕੁਲ ਬਿਲਕੁਲ। ਕੱਦ ਬਹੁਤ ਆ, ਕੋਈ ਸ਼ੱਕ ਨਹੀਂ।
ਵੇਖੋ ਲਾਗੇ ਖੋਤੇ ਨਿੱਕੇ ਨਿੱਕੇ ਲੱਗੀ ਦਾ ਤੇ।
ਤਾਂ ਵੇਖੋ ਵੀਰੇ, ਹੂੰ ਲੇਵੇ ਦੀ ਬਹੁਤ।
ਹਾਂਜੀ, ਖੋਲ ਕੇ ਵਿਖਾਈਏ ਭਾਜੀ ਇਹ ਵੀ।
ਖੋਲੋ ਖੋਲੋ ਵੀਰ ਜੀ, ਖੋਲੋ। ਕਿੰਨੇ ਦਿਨ ਬਾਕੀ ਨੇ?
ਇਹ ਭਾਜੀ ਇੱਕ ਹਫ਼ਤਾ ਰਹਿ ਗਿਆ ਸੂਣ ਚ ਦਾ।
ਇੱਕ ਹਫਤਾ।
ਹਾਂਜੀ ਹਾਂਜੀ, ਇਹਦੇ ਅੱਜ ਦਿਨ ਪੂਰੇ ਹੋ ਗਏ ਆ, ਇੱਕ ਹਫ਼ਤਾ ਨੇ ਲੈਣਾ ਵਾ।
ਹਾਂਜੀ, ਠੀਕ ਆ ਜੀ,
ਤੇ ਇਹ ਮੱਝ ਇੱਕ ਦੋ ਦਿਨਾਂ ਵਿੱਚ ਐ ਫਸ ਜਾਂਦੀ ਆ। ਤੇ ਲਾਗੂ ਬੰਨੇ ਮੱਝ ਲਈ ਸੂਈ ਵੇਖੀ ਡਿੱਠੀ ਮੱਝ ਆ।
ਠੀਕ ਠੀਕ ਹੈ ਜੀ।
ਤੇ ਦੁੱਧ ਦੀ ਮੱਝ ਭਾਜੀ ਪੰਦਰਾਂ ਕਿਲੋ।
ਤੇ ਵੀਰ ਜੀ ਹੈ ਹੈ ਵੀ ਪਤਲੇ ਚੰਮਦੀ ਹੈ ਨਾ ਜੀ, ਵਜਨ ਬਹੁਤ ਆ, ਵੱਡੀ ਮੈਂ।
ਹਾਂਜੀ, ਵਜ਼ਨ ਵੇਖੋ, ਕੱਦ ਵਜ਼ਨ ਵੇਖੋ ਕਿੰਨਾ। ਇਹੋ ਜਿਹੀ ਮੱਝ ਆਪਾਂ ਮੰਡੀ ਲੈ ਜਾਈਏ ਨਾ ਤੇ ਮੰਡੀ ਡੇਢ ਲੱਖ ਦੀ ਝੋਟੀ ਵਿਕ ਜਾਂਦੀ ਆ।
ਹਾਂ, ਬਿਲਕੁਲ ਬਿਲਕੁਲ। ਵੇਖੋ ਵੀਰਿਓ, ਪਲੀ ਜੁੜੀ, ਚਗਾਠਾ ਚਗੂਠਾ ਤੇ ਐ ਮੰਜਾ ਡਹਿੰਦਾ ਉੱਪਰ।
ਤੇ ਕੁੱਤੇ ਕੈਮਰਾ ਭਾਜੀ ਕਰਕੇ ਵਿਖਾਓ।
ਤਾਂ ਕੱਦ ਕਾਠ ਦੀ ਗੱਲ ਕਰੀਏ ਤਾਂ ਫੁੱਲ ਕੱਦ ਕਾਠ ਆ ਗਿਆ, ਤੇ ਸੋਹਣੇ ਥਣ ਭਾਂਡੇ ਦੀ ਮਾਲਕ ਆ ਵੀਰਿਓ, ਤਾਂ ਚਮਕ ਬਹੁਤ ਆ, ਤਾਂ ਸਿੰਘ ਸੁੰਗ ਵੀ ਚੰਗਾ ਲੱਗਿਆ।
ਬਾਕੀ ਵੀਰ ਜੀ ਇਹ ਕੋਈ ਦੂਜੀ ਮੱਝ ਨਹੀਂ ਲਾ ਕੇ ਗੱਡੀ ਦੇ ਨਾਲ ਪਊਗੀ, ਇੱਕੋ ਹੀ ਪਊਗੀ, ਦੂਜੀ ਨਹੀਂ ਪੈਂਦੀ ਇਹਦੇ ਨਾਲ।
ਬਿਲਕੁਲ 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 ਜੀ। ਤਾਂ ਬਿਲਕੁਲ।
ਵੱਡੀ ਮੈਂ ਬਹੁਤ ਜ਼ਿਆਦਾ ਵੱਡੀ ਮੈਂ ਆ ਵੀਰ ਜੀ।
ਹੁਣ ਵੀਰ ਜੀ ਵੇਖੋ, ਇਹ ਮੈਂ ਨਹੀਂ ਦੁੱਧ ਭਰਨਾ ਤਾਂ ਕਿੰਨੇ ਭਰਨਾ ਹਨਾ ਦੁੱਧ?
ਬਾਜੀ ਬਸ
ਬਾਕੀ ਵੀਰਾਂ ਹੁਣ ਇਹ ਮੈਨੇ ਵੰਡਾ ਵੀ ਪੂਰਾ ਖਾਣਾ ਰਜਮਾ,
ਵੀਰ ਜੀ ਵੰਡ ਵੀ ਖੜਾ, ਫਿਰ ਬਾਲਟੀ ਦਸ ਕਿਲੋ ਦੇ ਥੱਲੇ ਰੱਖਣੀ ਇਹਦੇ।
ਫੇਰ ਹੀ ਰੱਖਣੀ ਵੀ
ਬਾਕੀ ਵੀਰ ਜੀ ਜਿੰਨੇ ਪੈਸੇ ਚੰਗੇ ਖਰਚਣੇ ਨੇ, ਮਾਲ ਵੀ ਫਿਰ ਚੰਗਾ ਹੀ ਲੈਣਾ ਵਾ।
ਚੰਗਾ ਹੀ ਲੈਣਾ ਚੰਗਾ ਜੀ।
ਜਿਹਨੇ ਹੁਣ ਸਾਨੂੰ ਪੈਸੇ ਦੇਣੇ ਆ ਤੇ ਉਹਨੇ ਮਾਲ ਵੀ ਫਿਰ ਵੱਡੀ ਮੱਝ ਮੰਗਣੀ ਆ ਨਾ, ਹਨਾ।
ਵੱਡੀ ਮੈਂ
ਭਾਅ ਦੇ ਨਾਲ ਸਭ ਕੁਝ ਚੱਲਦਾ, ਛੋਟੇ ਦੇ ਛੋਟੇ ਭਾਅ, ਵੱਡੀਆਂ ਦੇ ਵੱਡੇ ਭਾਅ।
ਭਾਣਾ ਮੁੱਲ ਵੀਰੇ ਦਾ?
ਵੀਰ ਜੀ ਮੁੱਲ ਵੇਚਣ ਨੂੰ ਤੇ ਇਹਦਾ ਭਾਵੇਂ ਡੇਢ ਵੀ ਕਰ ਲਓ, ਵਿਕ ਜਾਣੀ ਆ, ਵੇਚਦੇ ਵੀ ਲੋਕੀ, ਪਰ ਆਪਾਂ ਇਹਦਾ ਮੁੱਲ ਕਰਨਾ ਇੱਕ ਵੀਹ, ਇੱਕ ਵੀਹ ਮੁੱਲ ਕਰਨਾ ਬਸ ਇਹਦਾ।
ਬਿਲਕੁਲ। ਕਿਆ ਬਾਤ।
ਤੇ ਮੱਝ ਵੇਖਦੀ ਆ ਚਾਲੀ ਦੀ, ਡੇਢ ਦੀ ਵੇਖਦੀ, ਚਾਲੀ ਦੀ, ਪਰ ਆਪਾਂ ਮੁੱਲ ਹੀ ਇੱਕ ਵੀਹ ਕਰਨਾ ਵਾ।
ਮਾਨਤਾ ਨਾ ਅੱਛਾ। ਹਾਂਜੀ, ਹੁਣ ਕਿੰਨੇ ਦੀ ਵੀਰੇ?
ਹਾਂ ਨਾ,
ਕਰਾ ਲਓ ਜੋ ਤੁਸੀਂ ਮਾਨਤਾਨ ਕਰਨਾ ਕਰਾ ਲਓ।
ਹਾਂ ਨਾ,
ਪੰਦਰਾਂ ਦੀ ਦੇ ਦਾਂਗੇ ਵੀਰ ਜੀ, ਤੇਰਾਂ ਦੀ ਦੇ ਦਾਂਗੇ ਜੀ, ਤੇਰਾਂ ਦੀ।
ਦੋ ਛੱਡ ਦਿਓ ਤੇਰਾਂ ਦੀ। ਹਾਂਜੀ,
ਵੱਧ ਝੋਟੀ ਵੱਧ ਵੇਖ ਵੱਧ ਵੇਖਦੀ ਵੀਰ ਜੀ, ਵੇਖੋ ਤੋਂ ਝੋਟੀ ਪੰਜੀ ਤੀਹ ਤੀਹ ਦੀ
ਬਾਕੀ ਕੋਈ ਫੋਨ ਲਾ ਲੇ ਹਨਾ ਜੀ। ਨਹੀਂ ਵੇਖਦੀ ਵੀਰ ਜੀ, ਮੁੱਲ ਮੰਗਣ ਭਾਵੇਂ ਡੇਢ ਮੰਗ ਲਓ, ਕਿਉਂਕਿ ਹੱਕ ਵੀ ਰਖਾਉਂਦੀ ਆ, ਪਲੀ ਜੁੜੀ ਆ, ਕਿਸੇ ਪਾਸੇ ਖੁੰਜੀ ਨਹੀਂ।
ਵੇਖੋ ਜੀ, ਤੀਹ ਵੀਰ ਜੀ ਤੀਹ ਦੀ ਵੇਖਦੀ ਆ।
ਚਲੋ ਤੁਸੀਂ ਰੇਟ ਤਾਂ ਜਾਇਜ਼ ਕਰ ਦਿੱਤਾ ਵੀਰੇ, ਵੀ ਤੁਸੀਂ ਆਖਦੇ ਕਿ ਚਲੋ ਸਾਂਭ ਪੈਣੀ ਕਿਸੇ ਵੀਰ ਨੂੰ ਦਸਾਂ ਦਿਨ।
ਬਸ ਬਸ ਜੀ, ਉੱਦਾਂ ਵੀ ਵੀਰ ਜੀ ਠੰਡੀ ਆ। ਭਾਵੇਂ ਉੱਦਾਂ ਵੀ ਠੰਡੀ ਆ, ਦਸ ਦੀ ਗੱਲ ਕਰੀ ਉੱਦਾਂ ਵੀ ਠੰਡੀ ਹੈਗੀ।
ਬਿਲਕੁਲ ਸੀਲ ਹੈ।
ਬਸ ਇਹ ਵੀ ਚਲੋ ਸੂਣ ਵਾਲੀ ਆ ਜੇ। ਕੱਦ ਕੱਦ ਵਜਨ ਭਾਜੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਹੀ ਕੱਦ ਵਜਨ, ਬੇਹਿਸਾਬ ਹੀ ਕੱਦ ਵਜਨ ਹੈ ਵੀਰ ਜੀ।
ਦਿਨ ਲੈ ਜੂ ਦਸ ਹਨਾ ਵੀਰੇ?
ਦੇ ਪੂਰੇ ਕੱਲ ਨੂੰ ਇਹਦੇ।
ਅੱਛਾ ਜੀ,
ਹਾਂਜੀ, ਉੱਤੇ ਦਿਨ ਖੜਨੇ ਪੰਜ ਸੱਤ ਨੇ, ਬਸ ਉਹੀ ਖੜਨੇ ਆ।
ਆ ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੇਖੋ ਵੀਰੇ, ਵੱਡੀ ਮੈਂ ਆ, ਤਾਂ ਹਜੇ ਪੁੜਿਆਂ ਪੜਾਂ ਤੋਂ ਨਹੀਂ ਵੀਰ ਜੀ ਤਾਂ ਫਿੱਸੀ ਹਨਾ, ਦਿਨ ਉੱਪਰ ਲੈ ਜੂ ਦਸ ਹਨਾ, ਆਹ ਦਿਨ ਦਸ ਤਾਂ ਲੈ ਜੂ ਫਿਰ ਪਸ਼ੂ।
ਹਾਂਜੀ, ਉਹ ਫਿਰ ਦਿਨ ਉੱਤੇ ਦਸ ਲਾ ਕੇ ਸੁਣਾ ਨਾ ਵੀਰੇ, ਦਸ ਉੱਤੇ ਗਾਣਾ ਗਾਣਾ ਚੀੜ ਆਉਣਾ, ਦਸ ਦਿਨ ਉੱਤੇ ਖੜ ਕੇ ਸੁੰਦੀ ਆ, ਦਸ ਦਿਨ ਕਿ ਬਾਰਾਂ ਦਿਨ ਵੀ ਲੈ ਜਾਂਦੀ ਆ।
ਬਿਲਕੁਲ ਕੋਈ ਸ਼ੱਕ ਨਹੀਂ, ਲੈ ਸਕਦਾ ਪਸ਼ੂ, ਕਿਉਂਕਿ ਬਿਲਕੁਲ
ਜਿੰਨਾ ਕੋ ਆਪਾਂ ਲਈਏ ਨਾ, ਉਹ ਦੱਸਦੇ ਆਂਦੇ ਆ ਦਸ ਮਹੀਨੇ ਤੇ ਬਾਰਾਂ ਤੇਰਾਂ ਦਿਨ ਹੀ ਸੁੰਦੀ ਰਹੀ, ਮੱਝਾਂ ਦਸ ਮਹੀਨੇ ਬਾਅਦ ਸੂ ਪੈਂਦੀਆਂ, ਇਹ ਬਾਰਾਂ ਤੇਰਾਂ ਦਿਨ ਲਾ ਕੇ ਸੁੰਦੀ ਉੱਤੇ।
ਵੇਖੋ ਵੀਰੇ, ਥਣ ਬੜਾ ਪਿਆਰਾ ਲੱਗਿਆ।
ਹਾਂਜੀ, ਬਹੁਤ ਜ਼ਿਆਦਾ ਵੱਡੀ ਹੈ ਜੀ।
ਤਾਂ ਇਹ ਹੋ ਗਈ ਵੀਰੇ ਇੱਕ ਤੇਰਾਂ ਦੀ।
ਇੱਕ ਤੇਰਾਂ ਦੀ ਵੀਰ ਜੀ, ਇੱਕ ਤੇਰਾਂ ਦੀ ਵੀਰ ਜੀ ਮਾਨਤਾਨ ਕਰ ਦੇਣਾ ਜੀ।
ਕਿਆ ਬਾਤ ਆ। ਕੋਈ ਫੋਨ ਲਾ ਲੇ,
ਫੋਨ ਕੋ ਲਾ ਲੇ ਤੇ ਜੇ ਮਕਾਉਣੀ ਗੱਲ ਉਹਨੇ ਮਕਾਈ ਦਈਏ ਫਿਰ, ਤੇ ਫਿਰ ਕੋਈ ਇਹ ਨਾ ਕਹੇ ਵੀ ਮੈਨੂੰ ਦੋ ਛੱਡ ਦੇ, ਤਿੰਨ ਛੱਡ ਦੇ, ਫਿਰ ਦੋ ਸੌ ਛੋਟ ਹੀ ਹੋਣੀ ਜੀ।
ਮੁਕਾ ਦਈਏ। ਹਾਂਜੀ,
ਭਾਜੀ ਇੱਕ ਦਸ ਦੀ ਝੋਟੀ ਦੇ ਦੇਣੀ ਜੀ।
ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, ਇੱਕ ਦਸ ਦੀ।
ਮੰਨਦੇ ਹੋ? ਮੰਨਦੇ ਹੋ? ਦਊਗਾ ਇੱਕ ਦਸ ਦੀ ਝੋਟੀ, ਇੱਕ ਦਸ ਦੀ ਦੇ ਦੇਣੀ ਜੀ, ਤੇ ਦੋ ਸੌ ਛੋਟ ਹੀ ਕਰਨੀ ਹੁਣ।
ਮੰਨ ਗਏ ਜੀ, ਮੰਨ ਗਏ। ਨਹੀਂ ਪਲੀ ਜੁੜੀ ਆ ਜੀ, ਚੰਗਾ ਚਗਾਠਾ ਜਗੂਠਾ ਲੱਗਿਆ, ਪਿੱਠ ਪੁੱਠ ਬੜੀ। ਹਾਂਜੀ,
ਹੁਣ ਇਹਨਾਂ ਕੋਈ ਕਹੇ ਮੈਨੂੰ ਪੰਜ ਛੱਡ ਦੇ, ਚਾਰ ਛੱਡ ਦੇ, ਦੋ ਸੌ ਛੋਟ ਹੋਣੀ ਇਹਦੇ ਵਿੱਚ।
ਦੋ ਸੌ ਛੋਟ।
ਹਾਂਜੀ ਭਾਜੀ, ਹਾਂਜੀ।
ਤਾਂ ਵੇਖੋ ਵੀਰੇ, ਚਾਰ ਝੋਟੀਆਂ ਆ ਗਈਆਂ ਵੀਰੇ ਕੋਲੇ, ਤਿੰਨ ਸੂਈਆਂ ਨੇ, ਇੱਕ ਗੱਬਣਾ, ਚੰਗੇ ਰਿਕਾਰਡ ਵਾਲੀ ਆ ਵੀਰਿਓ। ਤਾਂ ਪਹਿਲੇ ਸੂਏ ਤੋਂ ਲੈ ਕੇ ਵੀਰੇ ਐ ਪਹਿਲਾ ਦੂਜਾ ਸੂਆ, ਤਾਂ ਐ ਲੇਵੇ ਲੂਵੇ ਚੰਗੇ ਲੱਗੇ, ਸੂਈਆਂ ਸਵਾਈਆਂ ਨੇ। ਬਾਕੀ ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਛੋਟ ਛੱਪੇ ਵੀਰੇ ਹੋ ਜਾਣਗੇ। ਤਾਂ ਇਹੀ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਾ ਕੇ ਵਿਖਾ ਲਈ ਜਾਵੇ ਜੀ।
ਪਾਲਾ ਪਾਲਾ।
ਤਾਂ ਵੀਰ ਜੀ ਐਡਰੈਸ ਇੱਕ ਵਾਰੀ ਬੋਲਿਓ ਆਪਣਾ।
ਐਡਰੈਸ ਦੀ ਨਾਮ ਸੋਨੂ ਸੀੜਾ, ਤਹਿਸੀਲ ਬਟਾਲਾ, ਡਿਸਟ੍ਰਿਕਟ ਗੁਰਦਾਸਪੁਰ, ਤੇ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਅਠਵੰਜਾ ਚੁਰੰਜਾ ਅੱਠ ਸਤਵੰਜਾ।
ਹਾਂਜੀ ਹਾਂਜੀ,
ਵੀਰ ਜੀ ਬਟਾਲਾ ਤੋਂ ਫਤਿਹਗੜ੍ਹ ਚੂੜੀਆਂ ਰੋਡ ਤੇ ਆਪਣਾ ਪਿੰਡ ਆ ਜੀ। ਤੇ ਬਾਕੀ ਮੋਬਾਈਲ ਨੰਬਰ ਸਾਰੇ ਉੱਤੇ ਆਉਂਦੇ, ਚੱਲ ਜਾਓ, ਬਾਕੀ ਵੀਰ ਭਰਾ ਸਾਰੇ ਜਾਣਦੇ ਨੇ, ਕੋਈ ਵੀ ਆਪਣਾ ਕਨੈਕਟ ਕਰ ਸਕਦਾ, ਕੋਈ ਗੱਲ ਨਹੀਂ।
ਬਿਲਕੁਲ। ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਚੰਗਾ ਜੀ, ਸਤਿ ਸ੍ਰੀ ਅਕਾਲ ਜੀ।